ਸੂਹੀ। ਮਹੱਲਾ ਤੀਜਾ। ਜੇ ਲੋੜ ਹੈ ਵਰ ਬਾਲੜੀਐ, ਤਾ ਗੁਰ ਚਰਣੀ ਚਿਤ ਲਾਏ RAM। ਸਦਾ ਹੋਏ ਸੁਹਾਗਣੀ, ਹਰ ਜਿਉ ਮਰੈ ਨ ਜਾਏ RAM। ਜੇ ਲੋੜ ਹੈ ਵਰ ਬਾਲੜੀਐ, ਤਾ ਗੁਰ ਚਰਣੀ ਚਿਤ ਲਾਏ RAM। ਸਦਾ ਹੋਏ ਸੁਹਾਗਣੀ, ਹਰ ਜਿਉ ਮਰੈ ਨਾ ਜਾਏ RAM। ਹਰ ਜਿਉ ਮਰੇ ਨ ਜਾਏ, ਗੁਰ ਕੈ ਸਹਿਜ ਸੁਭਾਏ, ਸਾ ਤਨ ਕੰਤ ਪਿਆਰੀ। ਸਚ ਸੰਜਮ ਸਦਾ ਹੈ ਨਿਰਮਲ, ਗੁਰ ਕੈ ਸ਼ਬਦ ਸੀਗਾਰੀ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਜਿਨ ਆਪੇ ਆਪ ਪਾਇਆ। ਨਾਨਕ ਸਦਾ ਫਿਰ ਰਾਵੇ ਆਪਣਾ, ਜਿਨ ਗੁਰ ਚਰਣੀ ਚਿਤ ਲਾਇਆ। ਫਿਰ ਪਾਇੜਾ ਬਾਲੜੀਐ, ਅਨਦਿਨ ਸਹਜੇ ਮਾਤੀ RAM। ਗੁਰਮਤੀ ਮਨ ਅਨੰਦ ਪਿਆ, ਤਿਤ ਤਨ ਮੈਲ ਨ ਰਾਤੀ RAM। ਤਿਤ ਤਨ ਮੈਲ ਨ ਰਾਤੀ, ਹਰ ਪ੍ਰਭ ਰਾਤੀ, ਮੇਰਾ ਪ੍ਰਭ ਮੇਲ ਮਿਲਾਏ। ਅਨਦਿਨ ਰਾਵੇ ਹਰ ਪ੍ਰਭ ਆਪਣਾ, ਵਿੱਚ ਹੋ ਆਪ ਗਵਾਏ। ਗੁਰਮਤਿ ਹੈ ਗੁਰਮਤਿ ਪਾਇਆ, ਸਹਿਜ ਮਿਲਾਇਆ, ਆਪਣੇ ਪ੍ਰੀਤਮ ਰਾਤੀ। ਨਾਨਕ ਨਾਮ ਮਿਲੈ ਵਡਿਆਈ, ਪ੍ਰਭ ਰਾਵੇ ਰੰਗ ਰਾਤੀ। ਫਿਰ ਰਾਵੇ ਰੰਗ ਰਾਤੜੀਐ, ਫਿਰ ਕਾ ਮਹਿਲ ਤਿਨ ਪਾਇਆ RAM। ਸੋ ਸੋ ਅਤ ਨਿਰਮਲ ਰਾਤਾ, ਜਿਨ ਵਿੱਚੋਂ ਆਪ ਗਵਾਇਆ RAM। ਵਿੱਚੋਂ ਮੋਹ ਚੁਕਾਇਆ ਚਾ ਹਰ ਪਾਇਆ, ਹਰ ਕਾਮਣ ਮਨ ਪਾਣੀ। ਅਨਦਿਨ ਗੁਣ ਗਾਵੈ ਨਿਤ ਸਾਚੇ, ਕਥੇ ਅਕਥ ਕਹਾਣੀ। ਜੁਗ ਚਾਰੇ ਸਾਚਾ ਏਕੋ ਵਰਤੈ, ਬਿਨ ਗੁਰ ਕਿਨੈ ਨਾ ਪਾਇਆ। ਨਾਨਕ ਰੰਗ ਰਾਵੈ ਰੰਗ ਰਾਤੀ, ਜਿਨ ਹਰ ਸੇਤੀ ਚਿਤ ਲਾਇਆ। ਕਾਮਣ ਮਨ ਸੋ ਹਿਰੜਾ, ਸਾਜਨ ਸਾਜਨ ਮਿਲੈ ਪਿਆਰੇ RAM। ਗੁਰਮਤੀ ਮਨ ਨਿਰਮਲ ਹੋਵਾ, ਹਰਿ ਰਖਿਆ ਉਰ ਤਾਰੇ RAM। ਹਰਿ ਰਾਖਿਆ ਉਰ ਤਾਰੇ, ਆਪਣਾ ਕਾਰਜ ਸਵਾਰੇ, ਗੁਰਮਤੀ ਹਰਿ ਜਾਤਾ। ਪ੍ਰੀਤਮ ਮੋਹਿ ਲਿਆ ਮਨ ਮੇਰਾ, ਪਾਇਆ ਕਰਮ ਵਿਦਾਤਾ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰਿ ਵਸਿਆ ਮਨ ਮੁਰਾਰੇ। ਨਾਨਕ ਮੇਲ ਲਈ ਗੁਰ ਆਪਣੇ, ਗੁਰ ਕੈ ਸ਼ਬਦ ਸਵਾਰੇ। ਸਤਿਗੁਰ ਸੇਵ ਸਦਾ ਸੁਖ ਪਾਇਆ।